ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਸ਼ੰਭੂ ਮੋਰਚੇ ਤੇ ਮੌਜੂਦ ਹਾਂ ਤੇ ਕਿਸਾਨੀ ਮੋਰਚੇ ਦੀਆਂ ਤਸਵੀਰਾਂ ਦਿਖਾਉਂਦੇ ਆ। ਪਰ ਤਾਂ ਇੱਕ ਨੌਜਵਾਨ ਵੱਖਰੇ Swag ਨਾਲ ਪਹੁੰਚਿਆ, ਪੀਤਾ ਲੱਥ। ਤਾਂ ਦੇਖ ਸਕਦੇ ਹੋ, ਪਹਿਲਾਂ Swag ਦਿਖਾਓ ਰਾਜਨ, ਉੱਪਰੋਂ ਨੀਚੇ ਤੱਕ ਦਿਖਾਓ। ਕਿਸਾਨੀ ਅੰਦੋਲਨ ਦੇ ਵਿੱਚ ਇਹ ਵਿਅਕਤੀ ਖਿੱਚ ਦਾ ਕੇਂਦਰ ਹੈ। ਭਾਜੀ, ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਜ਼ਰੂਰ ਕਰਾਂਗੇ ਪੀਤੇ ਭਾਜੀ, ਪਰ ਭਾਈ ਇਹ ਸਟਾਈਲ ਬਾਰੇ ਥੋੜਾ ਦੱਸੋ ਨਾਲਾ।
ਨਹੀਂ ਬਾਈ, ਮੈਂ ਰਹਿਣੇ ਹੀ ਆਏ ਆ, ਠੀਕ ਹੈ ਨਾ? ਆਪਾਂ ਆਏ ਆ, ਜਿਹੜਾ ਕੰਮ ਗੁਰੂ ਸਾਹਿਬ ਨੇ ਆਪਾਂ ਨੂੰ ਸਾਜਿਆ, ਕਿਸਾਨੀ ਦੀ ਗੱਲ ਹੀ ਕਰਨੀ ਹੈ। ਮੇਰਾ ਰੂਪ ਤਾਂ ਮੈਨੂੰ ਇਹ ਮਹਾਰਾਜ ਨੇ ਦਿੱਤਾ ਵਾ, ਠੀਕ ਹੈ, ਉਹਦੀ ਉਹਦੀ ਗੱਲ ਕਰਨੀ ਹੈ।
ਅੱਛਾ, ਫਿਰ ਵੀ ਦੇਖਿਆ ਜਾਵੇ ਅਟਰੈਕਟਿਵ ਹੋ, ਆਕਰਸ਼ਿਤ ਹੋ, ਨੌਜਵਾਨਾਂ ਦਾ ਧਿਆਨ ਖਿੱਚ ਰਹੇ ਹੋ।
ਹਾਂ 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 ਇਹ ਨਹੀਂ ਬਈ, ਇਹ ਮੈਂ ਰਹਿਣੇ ਹੀ ਆਇਆ ਹਨਾ। ਆਪਾਂ ਇੱਥੇ ਖਿੱਚ ਦਾ ਕੇਂਦਰ ਬਣ ਕੇ ਕੀ ਕਰਨਾ, ਜਿਵੇਂ ਆਮ ਭਰਾ ਉਵੇਂ ਆਪਾਂ, ਬਸ ਇੰਨਾ ਵੀ ਸੋਸ਼ਲ ਮੀਡੀਆ ਤੇ ਦੁਨੀਆ ਜਾਣਦੀ ਹੈ, ਉਹ ਵੀ ਇਹਨਾਂ ਕਰਕੇ ਹਨਾ। ਆਪਾਂ ਤਾਂ ਲੜਨ ਆਏ ਆ, ਕੰਮ ਹੀ ਇੱਕ ਹੈ।
ਐਵੇਂ ਲੜੋਗੇ ਫਿਰ?
ਹਾਂ, ਇੱਥੇ ਹੁਣ ਤਾਂ ਇੰਨਾ ਨਾ, ਉਦੋਂ ਵੇਖੀ, ਮੈਂ ਤਾਂ ਉਹ ਆ, ਉਦੋਂ ਵਾਲਾ ਮੈਂ ਤਾਂ।
ਪਾਉਂਗੇ ਟੋਚਨ ਹੈ ਨਾ, ਮਾੜਾ ਵਾਈਟ ਕਰ, ਇਹ ਨਾੜਾ ਬਾਈ ਕੰਮ ਆਊਗਾ।
ਮੈਂ ਕਹਿੰਦਾ ਤੇਰੇ ਸਾਹਮਣੇ ਵੇਖ ਲਈ। ਹਾਂ ਹਾਂ ਹਾਂ, ਕਹਿੰਦੇ ਹੁੰਦੇ ਆ, ਚੰਗੀ ਕਰਨ ਮਾੜੀ ਕਰਨ, ਲੱਗਣਾ ਤਾਂ ਆਖੇ ਉਹਨਾਂ ਦੀ ਪੈਣਾ ਹਨਾ। ਤੇ ਪਰ ਆਪਾਂ ਇਹ ਨਹੀਂ ਵੀ ਇੱਥੇ ਆਪਾਂ ਕੋਈ ਹੁੱਲੜਬਾਜ਼ੀ ਕਰੀਏ ਜਾਂ ਬਿਨਾਂ ਆਗੂਆਂ ਤੋਂ ਕੁਛ ਕਰੀਏ ਹਨਾ। ਆਪਣਾ ਜਿਹੜਾ ਕੰਮ ਹੈ, ਜਿਵੇਂ ਕਹਿਣਗੇ ਜਥੇਬੰਦੀਆਂ ਉਵੇਂ ਹੀ ਚੱਲਣਾ। ਤੇ ਜਿਹੜੇ ਅਥਰੂ ਗੈਸ ਆ ਜਾਂ ਸਾਡੇ ਭਰਾਵਾਂ ਦੇ ਸੱਟਾਂ ਲੱਗਦੀਆਂ, ਇਹ ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ 'ਚ ਬਖਸ਼ੀਆਂ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ।
ਭਾਜੀ, ਪਹਿਲੇ ਅੰਦੋਲਨ ਨਾਲੋਂ ਐਤਕੀ ਦਸ ਗੁਣੀ ਵੱਧ ਸਖਤੀ ਨਜ਼ਰ ਆ ਰਹੀ ਆ।
ਹਾਂਜੀ,
ਨਾ ਇੰਨਾ ਉਧਰੋਂ ਟੀਅਰ ਗੈਸ ਵਰਤੀ ਹੈ ਪਹਿਲਾਂ ਕਦੇ, ਪਰ ਹੁਣ ਰੋਕਾਂ ਕੰਕਰੀਟ ਦੀਆਂ ਦੀਵਾਰਾਂ ਨੇ, ਬਹੁਤ ਮੁਸ਼ਕਲ ਹੋ ਰਹੀ ਹੈ।
ਓਕੇ ਓਕੇ, ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਕਿੰਨਾ ਕੁਛ ਸੀ, ਉਹ ਨਾਰਮਲ ਸੀ ਨਾ, ਉਹ ਵੀ ਪੱਟ ਤੇ। ਐਤਕੀ ਇਹਨਾਂ ਨੇ ਕਿੱਲੇ ਲਾਏ ਪੱਟ ਤੇ, ਐਤਕੀ ਇਹਨਾਂ ਨੇ ਏਦੂ ਥੰਮ ਲਾਏ ਖਿੱਚ ਤੇ, ਜਿਹੜੇ ਐਤਕੀ ਇਹਨਾਂ ਨੇ ਡਰੋਨ ਲੈ, ਸਾਡੀ ਪਤੰਗ ਕੀ ਚੀਜ਼ ਹੈ, ਖਿੱਚੇ ਕਿ ਨਹੀਂ? ਜਿਹੜੇ ਗੈਸ ਜਿਹਾ ਉਹਦਾ ਮੈਂ ਜੇਬਾਂ 'ਚ ਪਾ ਕੇ ਭੱਜਿਆ ਵਾਂ, ਠੀਕ ਹੈ ਨਾ? ਮੈਨੂੰ ਤਾਂ ਮੈਂ ਤਾਂ ਇੱਕ ਤੁਹਾਡੀ ਦਿਲੋਂ ਧੰਨਵਾਦ ਜਿਹੜਾ ਤੁਸੀਂ ਇਹ ਕਰਾਓ ਦਿਖਾ ਰਹੇ ਹਨਾ। ਤੁਸੀਂ ਜਦੋਂ ਨਾ ਗੋਲੇ ਵੱਜਦੇ ਹੁੰਦੇ ਆ, ਉਦੋਂ ਅੱਖ ਬੰਦੇ ਅੱਖਾਂ ਜਿਹਾ ਨਹੀਂ ਮਲਦੇ ਹੁੰਦੇ, ਆਪਣੇ ਸੈਂਸਰ ਹੀ ਇਹੋ ਜਿਹੇ ਲੱਗਿਆ, ਲੈ ਮੈਨੂੰ ਅੱਖਾਂ ਮਲਣ ਦੀ ਲੋੜ ਹੀ ਨਹੀਂ ਪੈਂਦੀ। ਮੈਂ ਬਾਈ ਤੈਨੂੰ ਇਹ ਕਹਿਣਾ ਆ ਤੇਰੇ ਚੈਨਲ ਦੇ ਸਾਹਮਣੇ, ਜੇ ਤੁਸੀਂ ਉੱਥੇ ਹੋਵੋਗੇ ਨਾ, ਮੈਨੂੰ ਉਹਦੀ ਚੰਗਾ ਲੱਗੂਗਾ ਵੀ ਤੁਸੀਂ ਪ੍ਰੈਕਟੀਕਲ ਦਿਖਾਇਓ। ਗੱਲਾਂ 'ਚ ਤਾਂ ਇਹਦੇ ਜ਼ਰੀਏ ਤਾਂ ਹਰੇਕ ਹੀ ਭਾਅ ਢਾ ਦਿੰਦਾ, ਪਰ ਆਪਾਂ ਤਾਂ ਲੰਮੀ ਰੇਸ ਵਾਲੇ ਘੋੜੇ ਆ। ਕਹਿੰਦੇ ਨੇ, ਮੈਂ ਰੀਲਾਂ 'ਚ ਕਹਿੰਦਾ ਉਹਨਾਂ ਝੋਟੇ ਆ, ਝੋਟੇ ਮੌਕੇ ਤੇ ਪਤਾ ਲੱਗੂਗਾ। ਆ ਮੇਰੇ ਨਾਲ ਭਾਂਤਾ ਬਾਈ ਆ ਕੋਟੀ ਸਿੱਖਾਂ ਵਾਲਾ, ਠੀਕ ਹੈ, ਇਹ ਨਸ਼ਾ ਛੁਡਾਊ ਕੇਂਦਰ ਆ। ਅਸੀਂ ਜੇ ਇਹ ਚੀਜ਼, ਇਹ ਤਾਂ ਸਾਡੇ ਲਿਖੀ ਆ ਵੀ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ ਹਨਾ, ਪਰ ਅਸੀਂ ਸਮਾਜ ਸੇਵਾ ਵੀ ਕਰਦੇ ਆ। ਆ ਬਾਈ ਦਾ ਨਸ਼ਾ ਛੁਡਾਊ ਕੇਂਦਰ ਆ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ ਸ਼ੰਭੂ ਮੋਰਚੇ ਤੇ ਮੌਜੂਦ ਹਾਂ ਤੇ ਕਿਸਾਨੀ ਮੋਰਚੇ ਦੀਆਂ ਤਸਵੀਰਾਂ ਦਿਖਾਉਂਦੇ ਆ। ਪਰ ਤਾਂ ਇੱਕ ਨੌਜਵਾਨ ਵੱਖਰੇ Swag ਨਾਲ ਪਹੁੰਚਿਆ, ਪੀਤਾ ਲੱਥ। ਤਾਂ ਦੇਖ ਸਕਦੇ ਹੋ, ਪਹਿਲਾਂ Swag ਦਿਖਾਓ ਰਾਜਨ, ਉੱਪਰੋਂ ਨੀਚੇ ਤੱਕ ਦਿਖਾਓ। ਕਿਸਾਨੀ ਅੰਦੋਲਨ ਦੇ ਵਿੱਚ ਇਹ ਵਿਅਕਤੀ ਖਿੱਚ ਦਾ ਕੇਂਦਰ ਹੈ। ਭਾਜੀ, ਹੋਰ ਤੁਹਾਡੇ ਨਾਲ ਗੱਲਾਂ ਬਾਤਾਂ ਜ਼ਰੂਰ ਕਰਾਂਗੇ ਪੀਤੇ ਭਾਜੀ, ਪਰ ਭਾਈ ਇਹ ਸਟਾਈਲ ਬਾਰੇ ਥੋੜਾ ਦੱਸੋ ਨਾਲਾ।
ਨਹੀਂ ਬਾਈ, ਮੈਂ ਰਹਿਣੇ ਹੀ ਆਏ ਆ, ਠੀਕ ਹੈ ਨਾ? ਆਪਾਂ ਆਏ ਆ, ਜਿਹੜਾ ਕੰਮ ਗੁਰੂ ਸਾਹਿਬ ਨੇ ਆਪਾਂ ਨੂੰ ਸਾਜਿਆ, ਕਿਸਾਨੀ ਦੀ ਗੱਲ ਹੀ ਕਰਨੀ ਹੈ। ਮੇਰਾ ਰੂਪ ਤਾਂ ਮੈਨੂੰ ਇਹ ਮਹਾਰਾਜ ਨੇ ਦਿੱਤਾ ਵਾ, ਠੀਕ ਹੈ, ਉਹਦੀ ਉਹਦੀ ਗੱਲ ਕਰਨੀ ਹੈ।
ਅੱਛਾ, ਫਿਰ ਵੀ ਦੇਖਿਆ ਜਾਵੇ ਅਟਰੈਕਟਿਵ ਹੋ, ਆਕਰਸ਼ਿਤ ਹੋ, ਨੌਜਵਾਨਾਂ ਦਾ ਧਿਆਨ ਖਿੱਚ ਰਹੇ ਹੋ।
ਹਾਂ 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 ਇਹ ਨਹੀਂ ਬਈ, ਇਹ ਮੈਂ ਰਹਿਣੇ ਆਇਆ ਹਨਾ। ਆਪਾਂ ਇੱਥੇ ਖਿੱਚ ਦਾ ਕੇਂਦਰ ਬਣ ਕੇ ਕੀ ਕਰਨਾ, ਜਿਵੇਂ ਆਮ ਭਰਾ ਉਵੇਂ ਆਪਾਂ, ਬਸ ਇੰਨਾ ਵੀ ਸੋਸ਼ਲ ਮੀਡੀਆ ਤੇ ਦੁਨੀਆ ਜਾਣਦੀ ਹੈ, ਉਹ ਵੀ ਇਹਨਾਂ ਕਰਕੇ ਹਨਾ। ਆਪਾਂ ਤਾਂ ਲੜਨ ਆਏ ਆ, ਕੰਮ ਹੀ ਇੱਕ ਹੈ।
ਐਵੇਂ ਲੜੋਗੇ ਫਿਰ?
ਹਾਂ, ਇੱਥੇ ਹੁਣ ਤਾਂ ਇੰਨਾ ਨਾ, ਉਦੋਂ ਵੇਖੀ ਮੈਂ ਤਾਂ ਉਹ ਆ, ਉਦੋਂ ਵਾਲਾ ਮੈਂ ਤਾਂ ਮੈਂ ਕਹਿੰਦਾ ਤੇਰੇ ਸਾਹਮਣੇ ਵੇਖ ਲਈ।
ਪਾਉਂਗੇ ਟੋਚਨ ਹੈ ਨਾ, ਮਾੜਾ ਵਾਈਟ ਕਰ, ਇਹ ਨਾੜਾ ਬਾਈ ਕੰਮ ਆਊਗਾ।
ਹਾਂ ਹਾਂ ਹਾਂ, ਕਹਿੰਦੇ ਹੁੰਦੇ ਆ, ਚੰਗੀ ਕਰਨ ਮਾੜੀ ਕਰਨ, ਲੱਗਣਾ ਤਾਂ ਆਖੇ ਉਹਨਾਂ ਦੀ ਪੈਣਾ ਹਨਾ। ਤੇ ਪਰ ਆਪਾਂ ਇਹ ਨਹੀਂ ਵੀ ਇੱਥੇ ਆਪਾਂ ਕੋਈ ਹਿੱਲੜਬਾਜੀ ਕਰੀਏ ਜਾਂ ਬਿਨਾਂ ਆਗੂਆਂ ਤੋਂ ਕੁਝ ਕਰੀਏ ਹਨਾ। ਆਪਣਾ ਜਿਹੜਾ ਕੰਮ ਹੈ, ਜਿਵੇਂ ਕਹਿਣਗੇ ਜਥੇਬੰਦੀਆਂ ਉਵੇਂ ਹੀ ਚੱਲਣਾ। ਤੇ ਜਿਹੜੇ ਅਥਰੂ ਗੈਸ ਆ ਜਾਂ ਸਾਡੇ ਭਰਾਵਾਂ ਦੇ ਸੱਟਾਂ ਲੱਗਦੀਆਂ, ਇਹ ਸਾਡੇ ਗੁਰੂ ਸਾਹਿਬ ਨੇ ਸਾਡੇ ਖੂਨ 'ਚ ਬਖਸ਼ੀਆਂ, ਇਹ ਤਾਂ ਹੁੰਦੀਆਂ ਹੀ ਰਹਿੰਦੀਆਂ।
ਭਾਜੀ, ਪਹਿਲੇ ਅੰਦੋਲਨ ਨਾਲੋਂ ਐਤਕੀ ਦਸ ਗੁਣੀ ਵੱਧ ਸਖਤੀ ਨਜ਼ਰ ਆ ਰਹੀ ਆ।
ਹਾਂਜੀ,
ਨਾ ਇੰਨਾ ਉਧਰੋਂ ਟੀਅਰ ਗੈਸ ਵਰਤੀ ਹੈ ਪਹਿਲਾਂ ਕਦੇ, ਪਰ ਹੁਣ ਰੋਕਾਂ ਕੰਕਰੀਟ ਦੀਆਂ ਦੀਵਾਰਾਂ ਨੇ, ਬਹੁਤ ਮੁਸ਼ਕਲ ਹੋ ਰਹੀ ਹੈ।
ਓਕੇ ਓਕੇ, ਮੈਂ ਤੁਹਾਨੂੰ ਦੱਸਦਾ, ਜਦੋਂ ਅਸੀਂ ਪਹਿਲਾਂ ਆਏ ਸੀ ਉਦੋਂ ਕਿੰਨਾ ਕੁਛ ਸੀ, ਉਹ ਨਾਰਮਲ ਸੀ ਨਾ, ਉਹ ਵੀ ਪੱਟ ਤੇ। ਐਤਕੀ ਇਹਨਾਂ ਨੇ ਕਿੱਲੇ ਲਾਏ ਪੱਟ ਤੇ, ਐਤਕੀ ਇਹਨਾਂ ਨੇ ਏਦੂ ਥੰਮ ਲਾਏ ਖਿੱਚ ਤੇ, ਜਿਹੜੇ ਐਤਕੀ ਇਹਨਾਂ ਨੇ ਡਰੋਨ ਲੈ, ਸਾਡੀ ਪਤੰਗ ਕੀ ਚੀਜ਼ ਹੈ, ਖਿੱਚੇ ਕਿ ਨਹੀਂ? ਜਿਹੜੇ ਗੈਸ ਜਿਹਾ ਉਹਦਾ ਮੈਂ ਜੇਬਾਂ 'ਚ ਪਾ ਕੇ ਭੱਜਿਆ ਵਾਂ, ਠੀਕ ਹੈ ਨਾ? ਮੈਨੂੰ ਤਾਂ ਮੈਂ ਤਾਂ ਇੱਕ ਤੁਹਾਡੀ ਦਿਲੋਂ ਧੰਨਵਾਦ ਜਿਹੜਾ ਤੁਸੀਂ ਇਹ ਕਰਾਓ ਦਿਖਾ ਰਹੇ ਹਨਾ। ਤੁਸੀਂ ਜਦੋਂ ਨਾ ਗੋਲੇ ਵੱਜਦੇ ਹੁੰਦੇ ਆ, ਉਦੋਂ ਅੱਖ ਬੰਦੇ ਅੱਖਾਂ 'ਚ ਨਹੀਂ ਮਲਦੇ ਹੁੰਦੇ, ਆਪਣੇ ਸੈਂਸਰ ਹੀ ਇਹੋ ਜਿਹੇ ਲੱਗਿਆ ਲੈ, ਮੈਨੂੰ ਅੱਖਾਂ ਮਲਣ ਦੀ ਲੋੜ ਹੀ ਨਹੀਂ ਪੈਂਦੀ। ਮੈਂ ਬਾਈ ਤੈਨੂੰ ਇਹ ਕਹਿਣਾ ਆ ਤੇਰੇ ਚੈਨਲ ਦੇ ਸਾਹਮਣੇ, ਜੇ ਤੁਸੀਂ ਉੱਥੇ ਹੋਵੋਗੇ ਨਾ, ਮੈਨੂੰ ਉਹਦੀ ਚੰਗਾ ਲੱਗੂਗਾ ਵੀ ਤੁਸੀਂ ਪ੍ਰੈਕਟੀਕਲ ਦਿਖਾਇਓ। ਗੱਲਾਂ 'ਚ ਤਾਂ ਇਹਦੇ ਜ਼ਰੀਏ ਤਾਂ ਹਰੇਕ ਹੀ ਭਾਅ ਢਾ ਦਿੰਦਾ, ਪਰ ਆਪਾਂ ਤਾਂ ਲੰਮੀ ਰੇਸ ਵਾਲੇ ਘੋੜੇ ਆ। ਕਹਿੰਦੇ ਨੇ, ਮੈਂ ਰੀਲਾਂ 'ਚ ਕਹਿੰਦਾ ਹੁੰਦਾ ਝੋਟੇ ਆ, ਝੋਟੇ ਮੌਕੇ ਤੇ ਪਤਾ ਲੱਗੂਗਾ। ਆ ਮੇਰੇ ਨਾਲ ਭਾਂਤਾ ਬਾਈ ਆ ਕੋਟੀ ਸਿੱਖਾਂ ਵਾਲਾ, ਠੀਕ ਹੈ, ਇਹ ਨਸ਼ਾ ਛੁਡਾਊ ਕੇਂਦਰ ਆ। ਅਸੀਂ ਜੇ ਇਹ ਚੀਜ਼, ਇਹ ਤਾਂ ਸਾਡੇ ਲਿਖੀ ਆ ਵੀ ਇਹ ਚੀਜ਼ਾਂ ਹੁੰਦੀਆਂ ਰਹਿਣਗੀਆਂ ਹਨਾ, ਪਰ ਅਸੀਂ ਸਮਾਜ ਸੇਵਾ ਵੀ ਕਰਦੇ ਆ। ਆ ਬਾਈ ਦਾ ਨਸ਼ਾ ਛੁਡਾਊ ਕੇਂਦਰ ਆ।